19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਨੇ ਅਸੀਂ ਕੈਬਨਿਟ ਮੀਟਿੰਗ ਦੇ ਵਿੱਚ ਚਰਚਾ ਕੀਤੀ ਹੈ ਤੇ ਸਮੇਂ-ਸਮੇਂ ਤੇ ਸਾਡੇ ਮੰਤਰੀ ਸਾਹਿਬਾਨ, ਇਹਦੇ ਪਿੱਛੇ ਕਮੇਟੀ ਬਣਾਈ ਗਈ ਹੈ, ਸਾਡੇ ਮੰਤਰੀ ਸਾਹਿਬਾਨ ਉਹਦੇ ਵਿਸ਼ੇ ਮੀਟਿੰਗਾਂ ਕਰ ਰਹੇ ਨੇ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਮਨਾਵਾਂਗੇ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀ ਉਹਨਾਂ ਦੀ ਤੇ ਬਹੁਤ ਵੱਡੀ ਦੇਣ ਹੈ। ਸੋ ਅਜਿਹੇ ਮਹਾਪੁਰਸ਼ਾਂ ਦਾ 350 ਸਾਲਾ ਜਿਹੜਾ ਦਿਵਸ ਹੈ ਮਨਾਉਣ ਦੀ ਗੱਲ ਹੈ, ਇਹ ਸਾਡੇ ਲਈ ਬੜੇ ਮਾਣ ਦੀ ਗੱਲ ਵੀ ਹੈ ਤੇ ਅਸੀਂ ਇਸ ਨੂੰ ਇੱਕ ਇਸ ਤਰੀਕੇ ਨਾਲ ਇੱਕ ਮਤਲਬ ਬਹੁਤ ਹੀ ਦੇਖਣ ਵਾਲਾ ਤੇ ਮਹਿਸੂਸ ਕਰਨ ਵਾਲਾ ਇੱਕ ਇਵੈਂਟ ਹੋਏਗਾ ਉਹ। ਤਾਂ ਅਸੀਂ ਉਸ ਤਰੀਕੇ ਨਾਲ ਪੰਜਾਬ ਸਰਕਾਰ ਪੂਰੀ ਤਰ੍ਹਾਂ ਬਿਲਕੁਲ, ਅਸੀਂ ਪਿੱਛੇ ਸਾਡੀ ਮੀਟਿੰਗ ਵੀ ਸੀ, ਮੈਂ ਵੀ ਉਹਦੇ ਵਿੱਚ ਸੀ, ਤਾਂ ਅਸੀਂ ਅੰਦਾਜ਼ੇ ਲਾ ਰਹੇ ਸੀ ਵੀ ਕਿੰਨੀ ਟਰਾਲੀ ਆਊਗੀ, ਤਾਂ ਅਸੀਂ ਲਾਉਂਦੇ ਸੀ ਪਤਾ ਨਹੀਂ 10,000 ਸ਼ਾਇਦ, ਵੀ 10,000 ਤੇ ਟਰਾਲੀ ਆ ਜਾਏਗੀ, ਸ਼ਾਇਦ ਇਸ ਤੋਂ ਜ਼ਿਆਦਾ ਆ ਜਾਵੇ। ਸੋ ਉਹਦੇ ਲਈ ਕਿੰਨੀ ਜਗ੍ਹਾ ਜਿਹੜੀ ਪਾਰਕਿੰਗ ਦੇ ਲਈ ਚਾਹੀਦੀ ਆ, ਮਤਲਬ ਕਹਿਣ ਦਾ ਵੀ ਹਰ ਚੀਜ਼ ਤੇ ਸਾਡਾ ਧਿਆਨ ਹੈ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ, ਅਸੁਵਿਧਾ ਨਾ ਹੋਵੇ, ਕਿਉਂਕਿ ਬਹੁਤ ਪਿਆਰ ਨਾਲ, ਸਤਿਕਾਰ ਨਾਲ ਸ਼ਰਧਾਲੂ ਇੱਥੇ ਆਉਂਦੇ ਆ। ਸੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਉਸ ਗੱਲ ਤੇ ਸਾਰੀ ਦੇ ਵਿਚਾਰ ਹੋ ਰਿਹਾ ਕਿਵੇਂ ਕਿੱਥੇ ਰਹਿਣ ਦਾ ਇੰਤਜ਼ਾਮ ਕਰਨਾ, ਕਿੱਥੇ ਟੈਂਟ ਲਾਉਣਾ ਹੈ, ਕਿੱਥੇ ਕੀ ਕਰਨਾ ਹੈ, ਇਹ ਸਾਰਾ ਜਿਹੜਾ ਵਿਚਾਰ ਵਟਾਂਦਰਾ ਚੱਲਦਾ ਰਿਹਾ। ਉਹ ਜਿਵੇਂ ਤੁਸੀਂ ਕਿਹਾ ਪ੍ਰਬੰਧ ਨੇ ਜਿਹੜੇ, ਵੈਸੇ ਤਾਂ ਸਰਕਾਰ ਆਪਣੇ ਵੱਲੋਂ ਪੂਰੇ ਪ੍ਰਬੰਧ ਕਰਦੀ ਹੈ, ਪਰ ਮੈਂ ਸਮਝਦਾ ਕਿ ਸਭ ਤੋਂ ਵੱਡਾ ਪ੍ਰਬੰਧ ਮਹਾਮਾਈ ਦੀ ਕਿਰਪਾ ਹੀ ਹੈ। ਕਦੇ ਵੀ ਇੱਥੇ ਇਸ ਤਰ੍ਹਾਂ ਦੀ ਗੱਲ ਐ ਨਹੀਂ ਮਹਿਸੂਸ ਹੋਇਆ ਵੀ ਇੱਥੇ ਪ੍ਰਸ਼ਾਸਨ ਦੀ ਕੋਈ ਕੁਤਾਹੀ ਹੈ ਜਾਂ ਪੁਲਿਸ ਦੀ ਕੋਈ ਕੁਤਾਹੀ ਹੈ। ਉਹ ਮਹਾਮਾਈ ਧਿਆਨ ਰੱਖਦੀ ਹੈ ਸਾਰਿਆਂ ਦਾ। ਬਾਕੀ ਸਰਕਾਰ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਬੜੀਆਂ ਮੀਟਿੰਗਾਂ ਵੀ ਹੁੰਦੀਆਂ ਨੇ ਤੇ ਇੰਪਲੀਮੈਂਟ ਵੀ ਜਿਹੜਾ ਕਰਨ ਦੀ ਪੂਰੀ ਕੋਸ਼ਿਸ਼ ਹੁੰਦੀ ਹੈ। ਕਿਤੇ ਕੋਈ ਕਮੀ ਰਹਿ ਜਾਂਦੀ ਹੋਵੇ, ਮੈਂ ਕਹਿ ਨਹੀਂ, ਅਸਰ ਤੁਹਾਡੀਆਂ ਖਬਰਾਂ ਦਾ ਪੂਰਾ ਹੈ। ਸਰਕਾਰ ਤੁਹਾਡੀਆਂ ਖਬਰਾਂ ਦਾ ਪੂਰਾ ਧਿਆਨ ਰੱਖਦੀ ਹੈ। ਹੁਣ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਪੰਜਾਬ ਦੀ ਕੋਈ ਸੜਕ ਐਸੀ ਨਹੀਂ ਰਹਿ ਜੂਗੀ ਜਿਹਦੀ ਅਸੀਂ ਰਿਪੇਅਰ ਨਹੀਂ ਕਰਨੀ ਤੇ ਨਵੀਂ ਨਹੀਂ ਬਣਾਉਣੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਸਾਰਾ ਪਤਾ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ ਕਿਸ ਤਰੀਕੇ ਨਾਲ ਸਾਡੇ ਪੈਸੇ ਰੋਕੀ ਖੜੀ ਸੀ। ਹਰ ਤਰੀਕੇ ਦੇ ਨਾਲ ਸਾਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਸੀ। ਆਰਡੀਐਫ ਦੇ ਪੈਸੇ ਸਾਡੇ ਰੋਕੀ ਖੜੇ ਤੇ, ਪਰ ਹੁਣ ਅਸੀਂ ਸਾਰਾ ਆਇਡੈਂਟੀਫਾਈ ਕਰ ਲਿਆ। ਇੱਥੋਂ ਦੇ ਐਮਐਲਏ ਸਾਹਿਬ ਤੁਹਾਨੂੰ ਦੱਸ ਦੇਣਗੇ, ਸਾਰੇ ਹਲਕਿਆਂ ਦੇ ਵਿੱਚ ਸੜਕਾਂ ਆਇਡੈਂਟੀਫਾਈ ਕੀਤੀਆਂ ਨੇ ਤੇ ਬਰਸਾਤਾਂ ਤੋਂ ਬਾਅਦ, ਇਮੀਡੀਏਟ ਬਾਅਦ ਸਾਰੇ ਕੰਮ ਸ਼ੁਰੂ ਹੋ ਜਾਣਗੇ, ਸਾਰੀਆਂ ਸੜਕਾਂ ਸਹੀ ਕਰ ਦਿਆਂਗੇ। ਸਾਡੇ ਧਿਆਨ ਦੇ ਵਿੱਚ ਆਈ, ਅਸੀਂ ਸਰਕਾਰੀ ਲੈਵਲ ਤੇ ਅਸੀਂ ਇਸ ਗੱਲ ਦੀ ਚਰਚਾ ਵੀ ਉਹਨਾਂ ਨਾਲ ਕਰਾਂਗੇ ਕਿ ਟੋਲ ਪਲਾਜ਼ੇ ਨੇ ਜਿਹੜੇ, ਵੈਸੇ ਦੇਖੋ ਪੰਜਾਬ ਸਰਕਾਰ ਦੀ ਦਾ ਜਿੱਥੋਂ ਤੱਕ ਤਾਲੁਕ ਹੈ, ਅੱਜ ਤੱਕ ਇਹ ਇਤਿਹਾਸ ਹੈ ਪੂਰੇ ਦੇਸ਼ ਦੇ ਵਿੱਚ ਕਿ ਤੁਸੀਂ ਟੋਲ ਪਲਾਜ਼ੇ ਲੱਗਦੇ ਦੇਖੇ ਹੋਣਗੇ, ਹਟਦਾ ਨਹੀਂ ਕੋਈ ਦੇਖਿਆ। ਅਸੀਂ ਪੰਜਾਬ ਦੇ ਵਿੱਚੋਂ 16 ਟੋਲ ਪਲਾਜ਼ੇ ਹਟਾਏ ਆ। 65 ਲੱਖ ਰੁਪਈਆ ਜਿਹੜਾ ਡੇਲੀ ਲੋਕਾਂ ਦੀਆਂ ਜੇਬਾਂ ਚੋਂ ਨਿਕਲਦਾ ਸੀ, ਉਹ ਅਸੀਂ ਬੰਦ ਕਰਾਇਆ। ਟੋਲ ਪਲਾਜ਼ੇ ਲੱਗੇ ਹੋਏ ਤੇ 440 ਦਿਨਾਂ ਦੀ ਐਕਸਟੈਂਸ਼ਨ ਲੈ ਲਓ ਜੀ, ਸਾਲ ਨਹੀਂ ਲਿਖਦੇ ਸੀ ਉਹ, ਮਹੀਨੇ ਨਹੀਂ ਲਿਖਦੇ ਸੀ। ਲੋਕਾਂ ਨੂੰ ਕਮਲੇ ਬਣਾਉਣ ਲਈ 440 ਦਿਨ ਦੀ ਐਕਸਟੈਂਸ਼ਨ ਜੀ, 300 ਦਿਨ ਦੀ ਐਕਸਟੈਂਸ਼ਨ ਜੀ, ਇਸ ਤਰ੍ਹਾਂ ਐਕਸਟੈਂਸ਼ਨਾਂ ਲਈ ਜਾਂਦੇ ਸੀ। ਤੇ ਸਾਡੀ ਸਰਕਾਰ ਨੇ ਟੋਲ ਪਲਾਜ਼ੇ ਹਟਾਉਣ ਦਾ ਕੰਮ ਕੀਤਾ ਹੈ। ਤੇ ਇਹ ਹਿਮਾਚਲ ਸਰਕਾਰ ਦੇ ਨਾਲ ਅਸੀਂ ਗੱਲ ਕਰਾਂਗੇ, ਕਿਉਂਕਿ ਸ਼ਰਧਾਲੂਆਂ ਦਾ ਖਾਸ ਤੌਰ ਤੇ ਇਹਦੇ ਤੇ ਰਿਆਇਤ ਹੋਣੀ ਚਾਹੀਦੀ ਹੈ, ਟੋਲ ਪਲਾਜ਼ਾ ਨਹੀਂ ਲੱਗਣਾ ਚਾਹੀਦਾ ਸੀ। ਇਸ ਗੱਲ ਦਾ ਉਹਨਾਂ ਨਾਲ ਇਹ ਅੰਦਰ ਖਾਤੇ ਦੇਖੋ, ਅਸੀਂ ਪੀਐਮ ਹੈ ਜਿਹੜੀਆਂ ਪਬਲਿਕ ਮਾਈਨਿੰਗ ਸਾਈਟਸ ਬਣਾਈਆਂ ਨੇ, ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਉੱਥੇ ਅੱਜ ਵੀ ਕੋਈ ਟਰਾਲੀ ਲੈ ਕੇ ਜਾਂਦਾ ਹੈ, ਆਪ ਭਰਦਾ ਹੈ ਟਰਾਲੀ ਬਿਨਾਂ ਮਸ਼ੀਨਾਂ ਤੋਂ, ਤਾਂ ਅਸੀਂ ਉਸੇ ਰੇਟ ਤੇ ਦੇ ਰਹੇ ਹਾਂ। ਪਰ ਹੁਣ ਨਵੀਂ ਪਾਲਿਸੀ ਲੈ ਕੇ ਆਏ ਹਾਂ। ਹੁਣ ਨਵੀਂ ਪਾਲਿਸੀ ਦੇ ਤਹਿਤ ਜਿਹੜੀ ਪਹਿਲਾਂ ਇੱਕ ਮੋਨੋਪੋਲੀ ਸੀ ਨਾ ਕਿ ਠੇਕੇਦਾਰ ਨੇ, ਹੁਣ ਅਸੀਂ ਹਰ ਇੱਕ ਨੂੰ ਠੇਕੇਦਾਰ ਬਣਾਤਾ। ਤੁਹਾਡੀ ਆਪਦੀ ਜ਼ਮੀਨ ਹੈ, ਤੁਸੀਂ ਸਾਨੂੰ ਕਹੋ ਕਿ ਮੈਂ ਆਪਣੀ ਜ਼ਮੀਨ ਤੇ ਖੁਦ ਮਾਈਨਿੰਗ ਕਰਨੀ ਚਾਹੁੰਦਾ, ਵੀ ਲੈ ਲਓ। ਅਸੀਂ ਇਸ ਤਰ੍ਹਾਂ ਦਾ ਸਿਸਟਮ ਬਣਾਤਾ, ਹਰ ਇੱਕ ਬੰਦੇ ਨੂੰ ਠੇਕੇਦਾਰ ਬਣਾਤਾ। ਇਹ ਪਾਲਿਸੀ ਅਸੀਂ ਵਿਧਾਨ ਸਭਾ ਦੇ ਵਿੱਚ ਪਾਸ ਕਰਤੀ, ਰੂਲ ਬਣ ਗਏ ਸਾਰੇ, ਤੇ 2-3 ਮਹੀਨਿਆਂ ਦੇ ਵਿੱਚ ਮਤਲਬ ਹਰ ਇੱਕ ਬੰਦਾ ਆਪਦੀ ਜ਼ਮੀਨ ਦੇ ਵਿੱਚੋਂ ਮਾਈਨਿੰਗ ਕਰ ਸਕੇਗਾ, ਹਰ ਇੱਕ ਬੰਦਾ ਠੇਕੇਦਾਰ ਹੋਏਗਾ। ਤਾਂ ਨੇਚਰਲੀ ਜਦੋਂ ਮਾਲ ਦੀ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਹੈ, ਡਿਮਾਂਡ ਘੱਟ ਹੈ, ਤਾਂ ਰੇਟ ਵੀ ਘੱਟ ਜਾਣਗੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ।
ਠੀਕ।